ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਜੈਸਪਰ ਸਿਟੀ ਦੇ ਵਿੱਚ ਲਗਭਗ ਅੱਧਾ ਸਟਰਕਚਰ ਜਿਹੜਾ ਉਹ ਤਬਾਹ ਹੋ ਗਿਆ ਹੈ, ਕਿਉਂਕਿ ਜੈਸਪਰ ਨੈਸ਼ਨਲ ਪਾਰਕ ਦੇ ਵਿੱਚ ਲੱਗੀ ਅੱਗ ਨੇ ਸ਼ਨੀਵਾਰ ਨੂੰ ਵੀ ਕਾਫੀ ਜ਼ਿਆਦਾ ਨੁਕਸਾਨ ਪਹੁੰਚਾਇਆ ਹੈ। ਇਸ ਮੌਕੇ ਪ੍ਰੀਮੀਅਰ ਸਮਿਥ ਕਾਫੀ ਭਾਵੁਕ ਵੀ ਦਿਖਾਈ ਦਿੱਤੇ, ਜਿਨ੍ਹਾਂ ਦੇ ਵੱਲੋਂ ਜੈਸਪਰ ਸ਼ਹਿਰ ਦੇ ਨਾਲ ਆਪਣੀਆਂ ਯਾਦਾਂ ਨੂੰ ਸਾਂਝਾ ਕੀਤਾ ਗਿਆ, ਜਿਨ੍ਹਾਂ ਕਿਹਾ ਹੈ ਕਿ ਇਸ ਘਟਨਾ ਦੇ ਨਾਲ ਇੱਥੋਂ ਦੇ ਲੋਕਾਂ ਦੇ ਵਿੱਚ ਡਰ ਤੇ ਇਕੱਲੇਪਨ ਦਾ ਅਹਿਸਾਸ ਹੋਣਾ ਸੁਭਾਵਿਕ ਹੈ। ਉਹਨਾਂ ਦੱਸਿਆ ਕਿ ਬੁੱਧਵਾਰ ਨੂੰ ਅੱਗ ਟਾਊਨ ਸਾਈਟ ਵਿਖੇ ਪਹੁੰਚੀ, ਜਿਸ ਦੇ ਨਾਲ 30 ਤੋਂ 50% ਢਾਂਚਾ ਨੁਕਸਾਨਿਆ ਗਿਆ। ਜਿਨ੍ਹਾਂ ਕਿਹਾ ਹੈ ਕਿ ਸਭ ਵਾਂਗ ਉਹਨਾਂ ਦੀ ਤਸਵੀਰਾਂ ਵੀ ਦੇਖੀਆਂ ਗਈਆਂ ਨੇ, ਪਰ ਕਿਹੜੀਆਂ ਇਮਾਰਤਾਂ ਨੂੰ ਜ਼ਿਆਦਾ ਨੁਕਸਾਨ ਪੁੱਜਾ ਹੈ, ਇਸ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ, ਪਰ ਸਿਟੀ ਨੂੰ ਦੁਬਾਰਾ ਬਿਲਡ ਕਰਨ ਦੇ ਲਈ ਵੱਡੇ ਕਦਮ ਚੁੱਕਣੇ ਪੈਣਗੇ। ਪ੍ਰੀਮੀਅਰ ਨੇ ਕਿਹਾ ਹੈ ਕਿ ਪ੍ਰੋਵਿੰਸ ਦੇ ਵੱਲੋਂ ਜੈਸਪਰ ਵਾਈਲਡ ਫਾਇਰ ਦੇ ਨਾਲ ਫਾਈਟ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਲੋਕਾਂ ਦੀ ਮਦਦ ਲਈ ਹਰ ਸੰਭਵ ਕਦਮ ਵੀ ਚੁੱਕੇ ਜਾ ਰਹੇ ਨੇ ਅਤੇ ਐਮਰਜੈਂਸੀ ਪ੍ਰੀਪੇਅਰਡਨੈਸ ਕੈਬਨਿਟ ਕਮੇਟੀ ਦੇ ਵੱਲੋਂ ਕਈ ਦਿਨਾਂ ਤੋਂ ਰੋਜ਼ਾਨਾ ਜਿਹੜੀ ਹੈ ਉਹ ਮੀਟਿੰਗ ਕੀਤੀ ਜਾ ਰਹੀ ਹੈ। ਇਸ ਦੇ ਲਈ ਪਬਲਿਕ ਸੇਫਟੀ ਮਿਨਿਸਟਰ ਡੋਮਿਨਿਕ ਲੈਬਲਾਂਕ, ਜੈਸਪਰ ਦੇ ਮੇਅਰ ਰਿਚਰਡ ਆਇਰਲੈਂਡ ਅਤੇ ਐਮਰਜੈਂਸੀ ਪ੍ਰੀਪੇਅਰਡਨੈਸ ਮਿਨਿਸਟਰ ਹਰਜੀਤ ਸਿੰਘ ਸੱਜਣ ਦੇ ਨਾਲ ਲਗਾਤਾਰ ਸੰਪਰਕ ਕੀਤਾ ਜਾ ਰਿਹਾ ਹੈ। ਮਿਨਿਸਟਰ ਸੱਜਣ ਅੱਜ ਐਡਮਿੰਟਨ ਪਹੁੰਚੇ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਵੀ ਪ੍ਰੀਮੀਅਰ ਦੇ ਵੱਲੋਂ ਫੋਨ ਰਾਹੀਂ ਗੱਲਬਾਤ ਕੀਤੀ ਗਈ ਹੈ। ਤੇ ਪਬਲਿਕ ਸੇਫਟੀ ਤੇ ਐਮਰਜੈਂਸੀ ਸਰਵਿਸਿਜ਼ ਦੇ ਮਿਨਿਸਟਰ ਮਾਈਕ ਐਲਿਸ ਨੇ ਦੱਸਿਆ ਕਿ ਬੁੱਧਵਾਰ ਰਾਤ ਨੂੰ ਅੱਗ ਦੀਆਂ ਲਪਟਾਂ 100 ਮੀਟਰ ਤੱਕ ਉੱਚੀਆਂ ਸਨ। ਤੇਜ਼ ਹਵਾਵਾਂ ਦੇ ਕਾਰਨ ਅੱਗ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਅੱਗੇ ਵਧੀ ਤੇ ਅੱਗ ਮਹਿਜ਼ 30 ਮਿੰਟ ਦੇ ਵਿੱਚ 5 ਕਿਲੋਮੀਟਰ ਅੱਗੇ ਵਧ ਕੇ ਟਾਊਨਸ਼ਿਪ ਦੀਆਂ ਇਮਾਰਤਾਂ ਤੱਕ ਪੁੱਜ ਗਈ। ਉਹਨਾਂ ਕਿਹਾ ਕਿ ਕੋਈ ਵੀ ਜਿਹੜੇ ਫਾਇਰ ਫਾਈਟਰਸ ਨੇ ਉਹ ਦੱਸ ਸਕਦੇ ਨੇ ਕਿ ਅੱਗ ਦੀਆਂ ਲਪਟਾਂ ਇੱਕ ਕੰਧ ਵਾਂਗ ਸਨ, ਜਿਸ ਨੂੰ ਰੋਕਣ ਦੇ ਲਈ ਕੁਝ ਨਹੀਂ ਕੀਤਾ ਜਾ ਸਕਦਾ ਸੀ। ਐਲਿਸ ਮੁਤਾਬਕ ਜੈਸਪਰ ਤੋਂ ਲੋਕ ਐਡਮਿੰਟਨ, ਕੈਲਗਰੀ ਤੇ ਗ੍ਰੈਂਡ ਪ੍ਰੈਰੀ ਜਿਹੜੇ ਨੇ ਸ਼ੈਲਟਰਸ ਦੇ ਵਿੱਚ ਆਏ ਤੇ ਜਿੱਥੇ ਮੈਂਟਲ ਹੈਲਥ ਸਹਾਇਤਾ ਮੁਹੱਈਆ ਕਰਵਾਈ ਜਾ ਰਹੀ ਹੈ, ਜਦਕਿ ਕੁਝ ਲੋਕਾਂ ਦੀ ਸਿਹਤ ਖਰਾਬ ਸੀ, ਜਿਨ੍ਹਾਂ ਨੂੰ ਐਡਸਨ ਅਤੇ ਹਿੰਟਨ ਜਿਹੜਾ ਉਹ ਲਿਜਾਇਆ ਗਿਆ। ਦੋ ਮਰੀਜ਼ਾਂ ਨੂੰ ਜਿਹੜਾ ਉੱਥੇ ਪ੍ਰਿੰਸ ਜਾਰਜ ਲਿਜਾਇਆ ਗਿਆ। ਮਿਨਿਸਟਰ ਐਲਿਸ ਦੇ ਮੁਤਾਬਕ ਜੈਸਪਰ ਦੇ ਵਿੱਚ ਅੱਗ ਬੁਝਾਉਣ ਦੇ ਲਈ 34 ਮਿਊਨਿਸਪੈਲਿਟੀਜ਼ ਤੋਂ ਫਾਇਰ ਫਾਈਟਰ ਸੱਦੇ ਗਏ ਨੇ ਤੇ ਇੰਡਸਟਰੀਅਲ ਅੱਗ ਬੁਝਾਉਣ ਵਾਲੇ ਸਟਾਫ ਨੂੰ ਵੀ ਬੁਲਾਇਆ ਗਿਆ ਹੈ। ਕੁੱਲ ਮਿਲਾ ਕੇ 1900 ਅਲਬਰਟਾ ਫਾਇਰ ਫਾਈਟਰਸ ਅਤੇ ਸਹਾਇਕ ਸਟਾਫ ਜਿਹੜੇ ਵਾਈਲਡ ਫਾਇਰ ਦੇ ਨਾਲ ਲੜ ਰਹੇ ਨੇ। ਇਸ ਤੋਂ ਇਲਾਵਾ ਮਿੱਤਰ ਮੁਲਕਾਂ ਤੋਂ ਵੀ ਫਾਇਰ ਫਾਈਟਰ ਸੱਦੇ ਗਏ ਨੇ ਤੇ 400 ਦੇ ਇਸ ਹਫ਼ਤੇ ਪੁੱਜਣ ਦੀ ਉਮੀਦ ਹੈ, ਜਿਸ ਦੇ ਵਿੱਚ ਮੈਕਸੀਕੋ ਤੋਂ 100, ਸਾਊਥ ਅਫਰੀਕਾ ਤੋਂ 200 ਤੇ ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ 100 ਫਾਇਰ ਫਾਈਟਰਸ ਪੁੱਜਣਗੇ। ਅਲਬਰਟਾ ਵਾਈਲਡ ਫਾਇਰ ਦੀ ਯੂਨਿਟ ਮੈਨੇਜਰ ਕ੍ਰਿਸਟੀ ਟੱਕਰ ਨੇ ਕਿਹਾ ਹੈ ਕਿ ਜੰਗਲੀ ਅੱਗਾਂ ਦਾ ਪ੍ਰਭਾਵਸ਼ਾਲੀ ਢੰਗ ਨਾਲ ਜਵਾਬ ਦੇਣ ਲਈ ਕਦਮ ਚੁੱਕੇ ਜਾ ਰਹੇ ਨੇ। ਪਾਰਕਸ ਕੈਨੇਡਾ ਦੇ ਵੱਲੋਂ ਵੀ ਸਹਾਇਤਾ ਪ੍ਰਦਾਨ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਹੈਲੀਕਾਪਟਰ ਯੂਨਿਟ ਦੇ ਫਾਇਰ ਫਾਈਟਰ ਅਤੇ ਏਅਰ ਟੈਂਕਰ, ਨਾਈਟ ਵਿਜ਼ਨ ਦੇ ਨਾਲ ਲੈਸ ਹੈਲੀਕਾਪਟਰ ਦਿੱਤੇ ਗਏ ਨੇ। ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਹੈ ਕਿ ਬੇਸ਼ੱਕ ਇਸ ਸਮੇਂ ਔਖਾ ਸਮਾਂ ਹੈ, ਪਰ ਫਿਲਹਾਲ ਜੈਸਪਰ ਦਾ ਜਾਦੂ ਖਤਮ ਨਹੀਂ ਹੋਇਆ ਹੈ ਤੇ ਨਾ ਹੀ ਭਵਿੱਖ ਵਿੱਚ ਖਤਮ ਹੋਵੇਗਾ। ਜਿੰਨਾ ਜੈਸਪਰ ਦੇ ਬਹਾਦਰ ਬਸ਼ਿੰਦਿਆਂ ਦਾ ਧੰਨਵਾਦ ਕੀਤਾ ਜਾਏ, ਓਨਾ ਘੱਟ ਹੈ, ਜਿਨ੍ਹਾਂ ਐਲਬਰਟਾ ਵਾਸੀਆਂ ਦੀ ਸੁਰੱਖਿਆ ਦੇ ਲਈ ਹਰ ਕਦਮ ਚੁੱਕਣ ਦਾ ਵਾਅਦਾ ਵੀ ਕੀਤਾ। ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਵਿੱਚ ਵੀ 400 ਤੋਂ ਜ਼ਿਆਦਾ ਐਕਟਿਵ ਵਾਈਲਡ ਫਾਇਰ ਨੇ, ਜਿਸ ਦੇ ਵਿੱਚੋਂ 250 ਕੰਟਰੋਲ ਚੋਂ ਬਾਹਰ ਨੇ ਅਤੇ 2 ਦਿਨਾਂ ਦੀ ਗਰਮੀ ਤੋਂ ਬਾਅਦ ਤਾਪਮਾਨ ਦੇ ਵਿੱਚ ਗਿਰਾਵਟ ਰਾਹਤ ਜ਼ਰੂਰ ਪ੍ਰਦਾਨ ਕਰ ਰਹੀ ਹੈ। ਸਿਟੀ ਆਫ ਟ੍ਰਾਂਜ਼ਿਟ ਦੇ ਜਿਹੜੇ ਪ੍ਰੋਵਾਈਡਰ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਜੇ ਫੰਡਿੰਗ ਨਹੀਂ ਆਉਂਦੀ ਤਾਂ ਟਰਾਂਸਲਿੰਕ ਸੇਵਾਵਾਂ ਦੇ ਵਿੱਚ ਕਟੌਤੀ ਕਰਨੀ ਪਵੇਗੀ। ਹਾਲ ਹੀ ਦੇ ਘੜੀ ਦੇ ਵਿੱਚ ਇਹ ਮੁੱਦਾ ਕਾਫੀ ਜ਼ਿਆਦਾ ਸਾਹਮਣੇ ਆ ਰਿਹਾ ਸੀ ਤੇ ਬਾਰ-ਬਾਰ ਮੰਗ ਕੀਤੀ ਜਾ ਰਹੀ ਸੀਗੀ ਕਿ ਇਸ ਵੇਲੇ ਫੰਡਾਂ ਦੀ ਲੋੜ ਹੈ ਤਾਂ ਕਿ ਟਰਾਂਸਲਿੰਕ ਸੇਵਾਵਾਂ ਹੋਰ ਬਹਾਲ ਕੀਤੀਆਂ ਜਾਣ, ਪਰ ਫੰਡਾਂ ਦੀ ਘਾਟ ਕਰਕੇ ਟਰਾਂਸਲਿੰਕ ਸੇਵਾਵਾਂ ਜਿਹੜੀਆਂ ਨੇ ਉਹ 2025 ਤੱਕ ਹੋਰ ਕਟੌਤੀ ਦੀ ਰਾਹ ਤੇ ਜਾ ਸਕਦੀਆਂ ਨੇ ਜੇ ਫੰਡਿੰਗ ਨਾ ਹੋਈ ਤਾਂ। ਇਸ ਸੰਬੰਧੀ ਮੈਟਰੋ ਵੈਨਕੂਵਰ ਦੇ ਟ੍ਰਾਂਜ਼ਿਟ ਪ੍ਰੋਵਾਈਡਰਾਂ ਨੇ ਵੀ ਕਿਹਾ ਕਿ ਕੋਈ ਨਵਾਂ ਫੰਡਿੰਗ ਮਾਡਲ ਜੇ ਨਹੀਂ ਮਿਲਦਾ ਤਾਂ ਉਹਨਾਂ ਨੂੰ ਸੇਵਾਵਾਂ ਨੂੰ 50% ਤੱਕ ਘਟਾਉਣਾ ਹੀ ਪਵੇਗਾ। ਵੀਰਵਾਰ ਨੂੰ ਮੇਅਰਸ ਦੀ ਕੌਂਸਲ ਨਾਲ ਸਾਂਝੀ ਕੀਤੀ ਗਈ ਇੱਕ ਰਿਪੋਰਟ ਵਿੱਚ ਟਰਾਂਸਲਿੰਕ ਦਾ ਕਹਿਣਾ ਹੈ ਕਿ 2025 ਦੇ ਅੰਤ ਤੱਕ ਕਟੌਤੀਆਂ ਦੀ ਲੋੜ ਹੋਵੇਗੀ। ਟਰਾਂਸਲਿੰਕ ਹਰ ਸਾਲ ਲਗਭਗ $600 ਮਿਲੀਅਨ ਦੇ ਫੰਡਿੰਗ ਗੈਪ ਦਾ ਸਾਹਮਣਾ ਕਰ ਰਿਹਾ ਹੈ। ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਸਰਵਿਸਿਜ਼ ਨੂੰ ਠੀਕ ਢੰਗ ਨਾਲ ਚਲਾਉਣ ਦੇ ਲਈ ਫੰਡ ਨਾਕਾਫੀ ਹੈ। ਜੇਕਰ ਬਜਟ ਬੈਲੈਂਸ ਨਹੀਂ ਹੁੰਦਾ ਤਾਂ ਸਰਵਿਸਿਜ਼ ਦੇ ਵਿੱਚ ਕੱਟ ਲਗਾਉਣਾ ਹੀ ਪਵੇਗਾ। ਬੇਸ਼ੱਕ 90 ਮਿਲੀਅਨ ਡਾਲਰ ਦਾ ਐਲਾਨ ਟਰਾਂਸਲਿੰਕ ਨੇ ਕੀਤਾ ਹੈ, ਪਰ ਇਸ ਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪਵੇਗਾ। ਰਿਪੋਰਟ ਦੇ ਅਨੁਸਾਰ $600 ਮਿਲੀਅਨ ਬਜਟ ਦੀ ਘਾਟ ਦਾ ਮਤਲਬ ਸੇਵਾਵਾਂ ਵਿੱਚ ਇੱਕ ਮਹੱਤਵਪੂਰਨ ਕਟੌਤੀ ਹੋਵੇਗੀ। ਬੱਸ ਸਰਵਿਸਿਜ਼ ਦੇ ਵਿੱਚ 50% ਕੱਟ ਅਤੇ ਸਕਾਈ ਟ੍ਰੇਨ ਅਤੇ ਸੀ ਬੱਸ ਸਰਵਿਸ ਦੇ ਵਿੱਚ ਲਗਭਗ 30% ਦਾ ਕੱਟ ਲਗਾਉਣਾ ਪਵੇਗਾ। ਇਸ ਤੋਂ ਇਲਾਵਾ West Coast Express commuter service ਨੂੰ ਸੰਭਾਵੀ ਤੌਰ ਤੇ ਬੰਦ ਕਰਨਾ ਸ਼ਾਮਿਲ ਹੋਵੇਗਾ। ਮੀਟਿੰਗ ਦੌਰਾਨ ਪੋਰਟ ਕੋਕਿਟਲਮ ਦੇ ਮੇਅਰ ਅਤੇ ਮੇਅਰਸ ਕੌਂਸਲ ਦੇ ਚੇਅਰ ਬ੍ਰੈਡ ਵੈਸਟ ਨੇ ਸਾਂਝਾ ਕੀਤਾ ਕਿ ਰਿਪੋਰਟ ਸੱਚ ਸਾਹਮਣੇ ਲਿਆਉਂਦੀ ਹੈ ਕਿ ਰੀਜਨ ਦੇ ਵਿੱਚ ਪਬਲਿਕ ਟ੍ਰਾਂਜ਼ਿਟ ਦੀ ਸਥਿਤੀ ਕੀ ਹੈ। ਜੇਕਰ ਫੰਡ ਮੁਹੱਈਆ ਨਹੀਂ ਹੁੰਦਾ ਤਾਂ ਇਸ ਦਾ ਕੀ ਪ੍ਰਭਾਵ ਪਵੇਗਾ ਤੇ ਅਗਲੀ ਪ੍ਰੋਵਿੰਸ਼ੀਅਲ ਸਰਕਾਰ ਜੇਕਰ ਆਫਿਸ ਦੇ ਵਿੱਚ ਆਉਣ ਦੇ ਪਹਿਲੇ ਦਿਨ ਇਸ ਮੁੱਦੇ ਤੇ ਕੰਮ ਨਹੀਂ ਕਰੇਗੀ ਤਾਂ ਕੀ ਅਸਰ ਪੈ ਸਕਦਾ ਹੈ। ਉਹਨਾਂ ਕਿਹਾ ਹੈ ਕਿ ਇਸ ਰਿਪੋਰਟ ਦੇ ਵਿੱਚ ਦੱਸੇ ਗਏ ਨਤੀਜਿਆਂ ਦੀ ਕਲਪਨਾ ਕਰਨਾ ਔਖਾ ਹੈ ਤੇ ਫਿਰ ਵੀ ਉਹਨਾਂ ਨੂੰ ਲੱਗਦਾ ਹੈ ਕਿ ਇਹ ਅਵਿਸ਼ਵਾਸਯੋਗ ਅਤੇ ਮਹੱਤਵਪੂਰਨ ਹੈ ਕਿ ਅਸੀਂ ਟਰਾਂਸਲਿੰਕ ਦੀ ਅਸਲੀਅਤ ਬਾਰੇ ਪਬਲਿਕ ਨੂੰ ਸਪਸ਼ਟ ਤਸਵੀਰ ਦਿਖਾ ਰਹੇ ਹਾਂ। ਟਰਾਂਸਲਿੰਕ ਦੇ CEO Kevin Quinn ਨੇ ਸੰਭਾਵਿਤ ਕਟੌਤੀਆਂ ਨੂੰ ਵਿਨਾਸ਼ਕਾਰੀ ਦੱਸਿਆ ਤੇ ਕਿਹਾ ਕਿ ਟ੍ਰਾਂਜ਼ਿਟ ਕੰਪਨੀ ਜਿਹੜੀਆਂ ਕਟੌਤੀਆਂ ਨੂੰ ਹੋਣ ਤੋਂ ਰੋਕਣ ਲਈ ਹਰ ਸੰਭਵ ਕਦਮ ਚੁੱਕ ਰਹੀ ਹੈ, ਪਰ ਇਹ ਹਕੀਕਤ ਹੈ ਕਿ ਸਰਵਿਸ ਪ੍ਰਭਾਵਿਤ ਹੋਣਗੀਆਂ ਜੇਕਰ ਪੁਰਾਣੇ ਫੰਡਿੰਗ ਮਾਡਲ ਦੇ ਵਿੱਚ ਸੁਧਾਰ ਨਾ ਹੁੰਦਾ। ਉਹਨਾਂ ਕਿਹਾ ਕਿ ਮੈਟਰੋ ਵੈਨਕੂਵਰ ਦੀ ਵੱਧਦੀ ਆਬਾਦੀ ਦੀਆਂ ਲੋੜਾਂ ਨੂੰ ਪੂਰਾ ਕਰਨ ਦੇ ਲਈ ਆਵਾਜਾਈ ਸੇਵਾ ਦੀ ਰੱਖਿਆ ਤੇ ਵਿਸਥਾਰ ਕਰਨ ਦੇ ਲਈ ਸਾਰੀਆਂ ਸਰਕਾਰਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਟਰਾਂਸਲਿੰਕ ਦੱਸਦਾ ਹੈ ਕਿ ਕੋਵਿਡ-19 ਮਹਾਮਾਰੀ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਸਰਵਿਸ ਸੁਰੱਖਿਅਤ ਕਰਨ ਦੇ ਵਿੱਚ ਪ੍ਰੋਵਿੰਸ ਤੋਂ ਰਾਹਤ ਫੰਡਿੰਗ ਮਹੱਤਵਪੂਰਨ ਨਹੀਂ ਹੈ। ਹਾਲਾਂਕਿ ਇਹ ਫੰਡਿੰਗ 2025 ਦੇ ਅੰਤ ਵਿੱਚ ਖਤਮ ਹੋ ਜਾਵੇਗੀ। ਉਹਨਾਂ ਦਾਅਵਾ ਕੀਤਾ ਕਿ ਜੇਕਰ ਸਰਵਿਸ ਵਿੱਚ ਕਟੌਤੀ ਕੀਤੀ ਜਾਂਦੀ ਹੈ ਤਾਂ ਫੰਡ ਮਿਲਣ ਤੋਂ ਬਾਅਦ ਵੀ ਇਸ ਨੂੰ ਠੀਕ ਹੋਣ ਲਈ 10 ਸਾਲ ਦਾ ਸਮਾਂ ਲੱਗੇਗਾ। ਟਰਾਂਸਲਿੰਕ ਸਟਾਫ ਦੀ ਇੱਕ ਨਵੀਂ ਰਿਪੋਰਟ ਸੇਵਾਵਾਂ ਤੇ ਸੰਭਾਵਿਤ ਪ੍ਰਭਾਵਾਂ ਬਾਰੇ ਕਈ ਮਹੀਨਿਆਂ ਦੀਆਂ ਚੇਤਾਵਨੀਆਂ ਤੋਂ ਬਾਅਦ ਆਈ ਹੈ, ਕਿਉਂਕਿ ਕੰਪਨੀ ਨੂੰ ਆਰਥਿਕ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੂਨ ਵਿੱਚ ਟਰਾਂਸਲਿੰਕ ਨੇ ਕਾਰਪੋਰੇਟ ਕੋਸਟ ਕਟਿੰਗ ਸਮੇਤ ਕਈ ਕਦਮ ਚੁੱਕਣ ਦੀ ਗੱਲ ਆਖੀ, ਜਿਸ ਰਾਹੀਂ ਟ੍ਰਾਂਜ਼ਿਟ ਆਪਰੇਟਰ ਵੱਲੋਂ ਪ੍ਰਤੀ ਸਾਲ $90 ਮਿਲੀਅਨ ਦੀ ਬਚਤ ਹੋਣ ਦੀ ਗੱਲ ਆਖੀ ਗਈ ਸੀ। ਟਰਾਂਸਲਿੰਕ ਨੇ ਮਹੀਨਿਆਂ ਲਈ ਆਪਣੀਆਂ ਆਰਥਿਕ ਚੁਣੌਤੀਆਂ ਨੂੰ ਉਜਾਗਰ ਕੀਤਾ। ਇਹਨਾਂ ਵਿੱਚ ਫਿਊਲ ਟੈਕਸਾਂ ਤੋਂ ਆਮਦਨ ਵਿੱਚ ਗਿਰਾਵਟ ਸ਼ਾਮਲ ਹੈ, ਕਿਉਂਕਿ ਖੇਤਰ ਇਲੈਕਟ੍ਰਿਕ ਅਤੇ ਹਾਈਬ੍ਰਿਡ ਵਹੀਕਲ ਵਧ ਰਹੇ ਨੇ। ਟਰਾਂਸਲਿੰਕ ਦਾ ਕਹਿਣਾ ਹੈ ਕਿ ਪਿਛਲੇ ਸਾਲ ਉਸਨੇ 2022 ਨਾਲੋਂ $34 ਮਿਲੀਅਨ ਘੱਟ ਟੈਕਸ ਕਲੈਕਸ਼ਨ ਕੀਤੀ, ਜੋ ਕਿ ਫਿਊਚਰ ਦੇ ਵਿੱਚ ਵੀ ਘਟਦੀ ਰਹੇਗੀ। ਟਰਾਂਸਲਿੰਕ ਵੱਲੋਂ 2021 ਤੇ 2022 ਵਿੱਚ ਕਿਰਾਇਆ ਵਧਾਉਣ ਦਾ ਜ਼ਿਕਰ ਵੀ ਕੀਤਾ ਗਿਆ। 2020 ਦੇ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ ਤੇ ਇਸ ਦੇ ਬਾਅਦ ਹਰ ਸਾਲ 2.3% ਕਿਰਾਇਆ ਵਧਾਇਆ ਗਿਆ। ਇਸ ਤੋਂ ਇਲਾਵਾ ਕੰਸਟਰਕਸ਼ਨ ਕਾਸਟ, ਫਿਊਲ ਪ੍ਰਾਈਸ, ਬੱਸਾਂ ਤੇ ਟ੍ਰੇਨ ਦੀ ਮੇਨਟੇਨੈਂਸ ਦੇ ਵਧਦੇ ਖਰਚੇ ਦਾ ਜ਼ਿਕਰ ਵੀ ਕੀਤਾ ਗਿਆ, ਜਿਸ ਵਿੱਚ ਸਰੀ ਲੈਂਗਲੇ ਸਕਾਈ ਟ੍ਰੇਨ ਪ੍ਰੋਜੈਕਟ ਵੀ ਸ਼ਾਮਿਲ ਹੈ, ਜਿਸ ਨੂੰ ਅਗਲੇ ਸਾਲ ਜ਼ਿਆਦਾ ਫੰਡਾਂ ਦੀ ਲੋੜ ਹੋਵੇਗੀ। ਮੇਅਰ ਵੈਸਟ ਨੇ ਕਿਹਾ ਹੈ ਕਿ ਇਸ ਮੀਟਿੰਗ ਅਤੇ ਰਿਪੋਰਟ ਤੋਂ ਬਾਅਦ ਸਰਕਾਰ ਵੱਲੋਂ ਫੰਡਾਂ ਦੀ ਘਾਟ ਦਾ ਮੁੱਦਾ ਹੱਲ ਕੀਤਾ ਜਾਏਗਾ, ਤਾਂ ਜੋ ਸਰਵਿਸਿਜ਼ ਵਿੱਚ ਕੋਈ ਕਟੌਤੀ ਨਾ ਕਰਨੀ ਪਵੇ। ਵੈਨਕੂਵਰ ਸਿਟੀ ਕੌਂਸਲ ਨੇ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਉਪਨਿਯਮਾਂ ਨੂੰ ਉਲਟਾ ਕੇ ਕਈਆਂ ਨੂੰ ਹੈਰਾਨ ਕਰ ਦਿੱਤਾ, ਜੋ ਨਵੇਂ ਬਣੇ ਘਰਾਂ ਦੇ ਵਿੱਚ ਗਰਮ ਕਰਨ ਦੇ ਲਈ ਵਰਤੀ ਜਾਂਦੀ ਕੁਦਰਤੀ ਗੈਸ ਤੇ ਪਾਬੰਦੀ ਲਗਾਉਂਦਾ ਹੈ। ਕੌਂਸਲਰਾਂ ਨੇ ਤਬਦੀਲੀ ਦੇ ਹੱਕ ਦੇ ਵਿੱਚ 6-5 ਦੇ ਨਾਲ ਵੋਟਾਂ ਪਾਈਆਂ। ਮੇਅਰ ਕਿਨ ਸੇਮ ਨੇ ਆਪਣੀ ਛੁੱਟੀ ਦੌਰਾਨ ਟਾਈ ਬ੍ਰੇਕਿੰਗ ਵੋਟ ਪਾਈ। ਸਮਰਥਕਾਂ ਦਾ ਕਹਿਣਾ ਹੈ ਕਿ ਇਹ ਕਦਮ ਸ਼ਹਿਰ ਦੇ ਵਿੱਚ ਹੋਰ ਘਰਾਂ ਦੇ ਨਿਯਮਾਂ ਨੂੰ ਵੀ ਉਤਸ਼ਾਹਿਤ ਕਰਨ ਦੇ ਵਿੱਚ ਮਦਦ ਕਰੇਗਾ, ਪਰ ਆਲੋਚਕਾਂ ਦਾ ਕਹਿਣਾ ਹੈ ਕਿ ਇਸ ਸ਼ਹਿਰ ਨੂੰ ਆਪਣੇ ਜਲਵਾਯੂ ਟੀਚਿਆਂ ਦੇ ਵਿੱਚ ਅਸਫਲ ਹੋਣ ਦੇ ਲਈ ਇਹ ਸੈੱਟ ਕਰਦਾ ਹੈ। ਵੈਨਕੂਵਰ ਸਿਟੀ ਕੌਂਸਲ ਦੁਆਰਾ ਸਖਤ ਵੋਟ ਦਾ ਮਤਲਬ ਹੈ ਕਿ ਨਵੇਂ ਘਰਾਂ ਦੇ ਨਿਰਮਾਣ ਵਿੱਚ ਕੁਦਰਤੀ ਗੈਸ ਦੀ ਮੁੜ ਇਜਾਜ਼ਤ ਦਿੱਤੀ ਜਾਵੇਗੀ। ਇਹ ਫੈਸਲਾ ਵਿਰੋਧੀ ਧਿਰ ਦੇ ਗੁੱਸੇ ਨੂੰ ਵਧਾ ਰਿਹਾ ਹੈ। ਮੇਅਰ ਕੈਨ ਸਿਮ ਨੇ ਸ਼ਹਿਰ ਦੇ ਵਾਤਾਵਰਣ ਤੇ ਜਲਵਾਯੂ ਪਰਿਵਰਤਨ ਯੋਜਨਾ ਦੇ ਵਿੱਚ ਵਿਵਾਦਗ੍ਰਸਤ ਸੋਧ ਦੇ ਹੱਕ ਦੇ ਵਿੱਚ ਵੋਟ ਪਾਉਣ ਲਈ ਬੁਲਾਇਆ। ਇਹ ਮੋਸ਼ਨ, ਜਿਸ ਨੇ 6 ਵੋਟਾਂ ਤੇ ਜਿਹੜੀ ਹੈ 5 ਦੇ ਨਾਲ ਗਰਮੀ ਤੇ ਗਰਮ ਪਾਣੀ ਲਈ ਕੁਦਰਤੀ ਗੈਸ ਦੀ ਵਰਤੋਂ ਕਰਨ ਦੀ ਇਜਾਜ਼ਤ ਦੇਵੇਗਾ। ਕੌਂਸਲਰ ਬ੍ਰਾਇਨ ਮੋਂਟੇਗੀ ਨੇ ਇਸ ਪ੍ਰਸਤਾਵ ਨੂੰ ਕੌਂਸਲ ਦੇ ਅੱਗੇ ਲਿਆਂਦਾ। ਦਾਅਵਾ ਕੀਤਾ ਕਿ ਇਹ ਕੈਨੇਡਾ ਦੇ ਸਭ ਤੋਂ ਮਹਿੰਗੇ ਸ਼ਹਿਰ ਦੇ ਵਿੱਚ ਰਹਿਣ ਵਾਲੇ ਲੋਕਾਂ ਲਈ ਸਮਰੱਥਾ ਵਿੱਚ ਸੁਧਾਰ ਕਰੇਗਾ। ਲੋਕ ਇੱਕ ਵਿਕਲਪ ਚਾਹੁੰਦੇ ਨੇ, ਉਹ ਆਪਣੇ ਘਰਾਂ ਨੂੰ ਕਿਵੇਂ ਗਰਮ ਕਰ ਸਕਣ, ਉਹ ਆਪਣੇ ਪਾਣੀ ਨੂੰ ਕਿਵੇਂ ਗਰਮ ਕਰਦੇ ਨੇ ਤੇ ਆਪਣਾ ਭੋਜਨ ਕਿਵੇਂ ਪਕਾਉਂਦੇ ਨੇ। ਇੱਕ ਵਿਕਲਪ ਕਿ ਉਹ ਅਜਿਹਾ ਕਰਨ ਦੇ ਲਈ ਕਿੰਨਾ ਖਰਚ ਕਰਦੇ ਨੇ। ABC Vancouver party ਦੇ ਦੋ ਮੈਂਬਰਾਂ, ਜਿਸ ਦੇ ਕੋਲ ਕੌਂਸਲ ਦੀਆਂ 10 ਵਿੱਚੋਂ 7 ਸੀਟਾਂ ਨੇ, ਮੌਂਟੇਂਗ ਦੇ ਪ੍ਰਸਤਾਵ ਦਾ ਸਮਰਥਨ ਨਹੀਂ ਕੀਤਾ ਤੇ ਪਾਰਟੀ ਦੇ ਅਨੁਸਾਰ VOTING ਕਰਨ ਤੋਂ ਪਿੱਛੇ ਹਟੇ। ਇਸ ਕਦਮ ਨਾਲ ਮੇਅਰ ਨੂੰ ਕਦਮ ਚੁੱਕਣ ਦੀ ਲੋੜ ਸੀ। ਯੋਜਨਾ ਨੇ ਕੌਂਸਲ ਦੇ ਵਿਰੋਧੀ ਗ੍ਰੀਨਜ਼ ਦੀ ਤੁਰੰਤ ਆਲੋਚਨਾ ਕੀਤੀ, ਜੋ ਕਹਿੰਦੇ ਨੇ ਕਿ ਨਵੇਂ ਬਿਲਡਾਂ ਦੇ ਵਿੱਚ ਫੋਸਿਲ ਫਿਊਲ ਦੀ ਆਗਿਆ ਦੇਣ ਦਾ ਕਦਮ ਗਲਤ ਦਿਸ਼ਾ ਵਿੱਚ ਇੱਕ ਕਦਮ ਹੈ। ਉਦਯੋਗ BC hydro, ਹਰ ਕੋਈ ਇਸ ਬਿਜਲੀਕਰਨ ਦੇ ਆਦੇਸ਼ ਵੱਲ ਕੰਮ ਕਰ ਰਿਹਾ ਹੈ। ਜਦੋਂ ਹੁਣ ਉਹਨਾਂ ਨੂੰ ਅਜਿਹਾ ਕਰਨ ਦੀ ਲੋੜ ਨਹੀਂ ਹੈ, ਤਾਂ ਇਹ ਸਭ ਕੁਝ ਬਦਲਣ ਜਾ ਰਿਹਾ ਹੈ। ਸਿਟੀ ਸਟਾਫ ਨੇ ਪਹਿਲਾਂ ਤੋਂ ਹੀ ਵਿਚਾਰ ਅਧੀਨ ਪ੍ਰੋਜੈਕਟ ਐਪਲੀਕੇਸ਼ਨਾਂ ਤੇ ਨਿਯਮਾਂ ਨੂੰ ਉਲਟਾਉਣ ਦੇ ਪ੍ਰਭਾਵ ਦੇ ਨਾਲ-ਨਾਲ ਨਿਕਾਸੀ ਟੀਚਿਆਂ ਤੇ ਪ੍ਰਭਾਵ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ। ਸਿਟੀ ਨੇ ਸਾਂਝਾ ਕੀਤਾ ਕਿ VOTING ਤੋਂ ਪਹਿਲਾਂ ਵੀ ਇਹ 2030 ਤੱਕ ਗ੍ਰੀਨ ਹਾਊਸ ਗੈਸਾਂ ਦੇ ਨਿਕਾਸ ਨੂੰ 50% ਤੱਕ ਘਟਾਉਣ ਦੇ ਆਪਣੇ ਟੀਚੇ ਨੂੰ ਪੂਰਾ ਕਰਨ ਦੇ ਰਸਤੇ ਤੇ ਨਹੀਂ ਸੀ। ਸ਼ਹਿਰ 2030 ਤੱਕ ਸਿਰਫ 40% ਦੀ ਕਮੀ ਨੂੰ ਖਤਮ ਕਰਦਾ ਨਜ਼ਰ ਆ ਰਿਹਾ ਹੈ। ਸੂਬਾਈ ਸਰਕਾਰ 2030 ਤੋਂ ਕੁਦਰਤੀ ਗੈਸ ਹੀਟਰਾਂ ਤੇ ਗਰਮ ਪਾਣੀ ਦੇ ਹੀਟਰਾਂ ਦੀ ਵਿਕਰੀ ਤੇ ਪਾਬੰਦੀ ਲਗਾਉਣ ਲਈ ਤਿਆਰ ਹੈ, ਜਿਸ ਬਾਰੇ ਸ਼ਹਿਰ ਦਾ ਕਹਿਣਾ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਪ੍ਰੋਜੈਕਟਾਂ ਨੂੰ ਪ੍ਰਭਾਵਿਤ ਨਹੀਂ ਕਰੇਗਾ ਤੇ ਉਹਨਾਂ ਦੇ ਮਾਲਕਾਂ ਨੂੰ ਉਹਨਾਂ ਉਪਕਰਨਾਂ ਨੂੰ ਬਦਲਣ ਦੀ ਲੋੜ ਤੋਂ ਬਾਅਦ ਇਹ ਫੈਸਲਾ ਆਏਗਾ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਵੈਨਕੂਵਰ ਸਿਟੀ ਦੇ ਕੌਂਸਲਰਾਂ ਨੇ ਗ੍ਰੈਨਵਿਲ ਸਟਰੀਟ ਬ੍ਰਿਜ ਤੇ ਖੁਦਕੁਸ਼ੀ ਰੋਕਥਾਮ ਕੰਡਿਆਲੀ ਤਾਰ ਲਗਾਉਣ ਵਾਲੇ ਫੈਸਲੇ ਦੇ ਵਿੱਚ ਦੇਰੀ ਕਰਨ ਦੇ ਲਈ ਵੋਟ ਦਿੱਤੀ। One city councillor Christine Boyle motion ਤੇ ਚੱਲ ਰਹੇ ਕੰਮ ਦੇ ਹਿੱਸੇ ਵਜੋਂ ਬੈਰੀਅਰ ਸਥਾਪਿਤ ਕਰਨ ਦੀ ਮੰਗ ਕੀਤੀ ਹੈ। ਬੋਇਲ ਦੇ ਮੋਸ਼ਨ ਦੇ ਅਨੁਸਾਰ 2019 ਤੋਂ ਲੈ ਕੇ ਹੁਣ ਤੱਕ ਪੂਲ ਤੇ 21 ਖੁਦਕੁਸ਼ੀ ਦੀਆਂ ਘਟਨਾਵਾਂ ਹੋਈਆਂ, ਜਿਨ੍ਹਾਂ ਦੇ ਵਿੱਚ 6 ਮੌਤਾਂ ਵੀ ਸ਼ਾਮਿਲ ਹੈ। ਉਹਨਾਂ ਉਸ ਅੰਕੜਿਆਂ ਦੀ ਤੁਲਨਾ ਨੇੜੇ ਬੁਰਾਡ ਸਟਰੀਟ ਬ੍ਰਿਜ ਦੇ ਨਾਲ ਕੀਤੀ ਹੈ, ਜਿਸ ਦੇ ਵਿੱਚ 2017 ਦੇ ਵਿੱਚ ਸੁਸਾਈਡ ਰੋਕਥਾਮ ਰੁਕਾਵਟਾਂ ਸਥਾਪਿਤ ਹੋਣ ਤੋਂ ਬਾਅਦ ਕੋਈ ਆਤਮ ਹੱਤਿਆ ਨਹੀਂ ਹੋਈ ਹੈ। ਬੋਇਲ ਨੇ ਕਿਹਾ ਹੈ ਕਿ ABC ਕੌਂਸਲਰਾਂ ਨੇ ਉਸ ਬੇਨਤੀ ਨੂੰ ਕਮਜ਼ੋਰ ਕੀਤਾ ਤੇ ਦੇਰੀ ਕੀਤੀ ਕਿ ਫੰਡਿੰਗ ਵਚਨਬੱਧਤਾ ਨੂੰ ਲਾਗਤ ਦੇ ਸਿਰਫ ਇੱਕ ਤਿਹਾਈ ਤੱਕ ਘਟਾ ਦਿੱਤਾ ਹੈ ਤੇ ਇਸ ਨੂੰ ਅਗਲੀ ਕੌਂਸਲ ਦੁਆਰਾ ਅਗਲੀ ਪੂੰਜੀ ਯੋਜਨਾ ਦੇ ਵਿੱਚ 2027 ਤੋਂ 2030 ਦੇ ਵਿੱਚ ਧੱਕ ਦਿੱਤਾ। ਬੋਇਲ ਦੇ ਮੋਸ਼ਨ ਦੇ ਵਿੱਚ ਇੱਕ ਹਫ਼ਤੇ ਬਾਅਦ ਇਹ ਆਇਆ ਹੈ, ਜਦੋਂ ਗ੍ਰੈਨਵਿਲ ਆਈਲੈਂਡ ਨੇ ਪੁਲ ਤੇ ਸੁਸਾਈਡ ਰੋਕਥਾਮ ਕੰਡਿਆਲੀ ਤਾਰ ਲਗਾਉਣ ਦੇ ਲਈ ਆਪਣਾ ਕੰਮ ਜਾਰੀ ਰੱਖਿਆ। ਗ੍ਰੈਨਵਿਲ ਆਈਲੈਂਡ ਦੇ ਬਿਲਡਿੰਗ ਮੈਨੇਜਰ ਨੇ ਕਿਹਾ ਕਿ ਇਹ ਬਹੁਤ ਹੀ ਉਦਾਸ ਕਰਨ ਵਾਲੀ ਗੱਲ ਹੈ। ਬੁਰਾਡ ਸਟਰੀਟ ਬ੍ਰਿਜ ਤੋਂ ਜੇ ਜਾਣੀਏ ਤਾਂ ਉਹਨਾਂ ਨੇ ਰੁਕਾਵਟਾਂ ਪਾ ਦਿੱਤੀਆਂ, ਉਦੋਂ ਤੋਂ ਜ਼ੀਰੋ ਕੋਸ਼ਿਸ਼ਾਂ ਹੋਈਆਂ ਨੇ ਤੇ ਉਹ ਪੈਸਾ ਖਰਚ ਨਹੀਂ ਕਰਨਗੇ। ਇਸ ਮੋਸ਼ਨ ਨੂੰ BC ਦੇ ਸੰਕਟ ਕੇਂਦਰ ਦੇ ਸਮੇਤ ਕਈ ਹੋਰ ਸਮੂਹਾਂ ਦੁਆਰਾ ਵੀ ਸਮਰਥਨ ਦਿੱਤਾ ਗਿਆ ਸੀ। ਇਹ motion Granville Bridge connector project ਦੇ ਇੱਕ ਹਿੱਸੇ ਦੇ ਰੂਪ ਦੇ ਵਿੱਚ ਪਹਿਲਾਂ ਤੋਂ ਹੀ ਅਪਗ੍ਰੇਡ ਕੀਤੇ ਜਾ ਰਹੇ ਬ੍ਰਿਜ ਦੇ ਨਾਲ ਆਉਂਦਾ ਹੈ ਤੇ ਬੋਇਲ ਨੇ ਦਲੀਲ ਦਿੱਤੀ ਹੈ ਕਿ ਭਵਿੱਖ ਵਿੱਚ ਰੁਕਾਵਟਾਂ ਨੂੰ ਜੋੜਨਾ ਉਹਨਾਂ ਨੂੰ ਮੌਜੂਦਾ ਕੰਮ ਦੇ ਵਿੱਚ ਜੋੜਨ ਦੇ ਨਾਲੋਂ ਬਹੁਤ ਮਹਿੰਗਾ ਹੋਏਗਾ। ਬੋਇਲ ਸ਼ਹਿਰ ਨੂੰ ਫੰਡਿੰਗ ਕਰਨ ਤੇ ਕਨੈਕਟਰ ਪ੍ਰੋਜੈਕਟ ਦੇ ਇੱਕ ਹਿੱਸੇ ਦੇ ਵਜੋਂ ਰੋਕਥਾਮ ਵਾੜ ਲਗਾਉਣ ਦੇ ਲਈ ਵਚਨਬੱਧ ਕਰਨ ਲਈ ਬੁਲਾ ਰਹੇ ਨੇ, ਜਦੋਂ ਕਿ ਕੰਮ ਦੇ ਵਿੱਚ ਮਦਦ ਲਈ ਸਰਕਾਰ ਦੇ ਸੀਨੀਅਰ ਪੱਧਰਾਂ ਤੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ। ਫਾਇਰ ਫਾਈਟਰਸ, ਜੋ ਕਿ ਫਰਸਟ ਰਿਸਪੌਂਡਰਸ ਵੀ ਹੁੰਦੇ ਨੇ, ਉਹ ਆਪਣਾ ਕੰਮ ਕਿਵੇਂ ਕਰਦੇ ਨੇ ਐਮਰਜੈਂਸੀ ਦੇ ਵਿੱਚ?
ਖਾਸ ਕਰਕੇ ਜਦੋਂ ਵੀ ਕੋਈ ਕਾਲ ਆ ਜਾਂਦੀ ਹੈ ਕਿ ਇੱਥੇ ਅੱਗ ਲੱਗ ਚੁੱਕੀ ਹੈ, ਤਾਂ ਉਹ ਕਿੰਨੀ ਦੇਰ ਦੇ ਵਿੱਚ ਉੱਥੇ ਪਹੁੰਚ ਕਰਦੇ ਨੇ ਤੇ ਉਹਨਾਂ ਦੇ ਫਾਇਰ ਟਰੱਕ ਦੇ ਵਿੱਚ ਕਿਹੜੇ ਟੂਲਸ ਹੁੰਦੇ ਨੇ ਤੇ ਉਹ ਟੂਲਸ ਕਿਵੇਂ ਕੰਮ ਕਰਦੇ ਨੇ, ਆਓ ਜਾਣਦੇ ਹਾਂ ਫਾਇਰ ਫਾਈਟਰਸ ਤੋਂ। ਅਰਜੁਨ, ਫਾਇਰ ਫਾਈਟਰ ਦੀ ਜਿਹੜੀ ਮੇਨ ਰਿਸਪੌਂਸਿਬਿਲਿਟੀ ਹੁੰਦੀ ਹੈ, ਉਹ ਕੀ ਹੁੰਦੀ ਹੈ?
ਜਦੋਂ ਐਮਰਜੈਂਸੀ ਹੋਵੇ ਸਿਟੀ ਦੇ ਵਿੱਚ, ਆਪਾਂ ਪਹਿਲਾਂ ਜਾਂਦੇ ਹੁੰਦੇ ਆ। ਸੋ ਸਾਰੇ ਸੋਚਦੇ ਆ ਆਪਾਂ ਪਹਿਲਾਂ ਬਸ ਫਾਇਰ ਹੀ ਫਾਈਟ ਕਰਦੇ ਆ, ਬਟ ਇਹ ਜੌਬ ਵੈਰੀ ਡਿਵਰਸ ਆ। ਇਹ ਆਪਣੇ ਕੋਲ ਵੀ ਜਦੋਂ ਮੈਡੀਕਲ ਕਾਲ ਹੋਵੇ, ਗੱਡੀਆਂ ਦੀ ਐਕਸੀਡੈਂਟ ਹੋਵੇ, ਜੇ ਟੈਕਨੀਕਲ ਰੈਸਕਿਊ ਹੋਵੇ, ਜੇ ਕੈਮੀਕਲ ਸਪਿਲ ਹੋਵੇ, ਆਪਾਂ ਜਾਂਦੇ ਹੁੰਦੇ ਆ। ਹਾਂਜੀ।
ਜਿਵੇਂ ਕਿ ਚੈਲੰਜਿੰਗ ਬਹੁਤ ਸਾਰੇ ਹੁੰਦੇ ਨੇ, ਖਾਸ ਕਰਕੇ ਕਰਾਊਡ ਏਰੀਆ। ਕਰਾਊਡ ਏਰੀਆ ਦੇ ਵਿੱਚ ਫਸਟ ਰਿਸਪੌਂਡਰ ਜਦੋਂ ਹੈ, ਤੁਸੀਂ ਫਸਟ ਰਿਸਪੌਂਡਰ ਹੋ, ਜਦੋਂ ਜਾਂਦੇ ਹੋ, ਕਾਲਸ ਆਉਂਦੀਆਂ, ਤੇ ਇੱਥੇ ਕਰਾਊਡ ਏਰੀਆ ਦੇ ਵਿੱਚ ਕਈ ਵਾਰੀ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਹੁਣ ਦੀ ਪੋਪੂਲੇਸ਼ਨ ਦੇ ਹਿਸਾਬ ਦੇ ਨਾਲ ਪਹਿਲਾਂ ਹੀ ਬੜਾ ਸਾਰਾ ਇਸ਼ੂ ਬਣਿਆ ਹੋਇਆ ਕਿ ਇੱਥੇ ਪੋਪੂਲੇਸ਼ਨ ਜ਼ਿਆਦਾ ਹੋ ਰਹੀ ਹੈ, ਸੜਕਾਂ ਗਲੀਆਂ ਉਨੀਆਂ ਚੌੜੀਆਂ ਨਹੀਂ ਹੈ, ਤਾਂ ਕੀ ਫਾਇਰ ਫਾਈਟਰਸ ਨੂੰ ਐਮਰਜੈਂਸੀ ਸਪੌਟ ਤੇ ਪਹੁੰਚਣਾ ਆਸਾਨ ਹੁੰਦਾ ਹੈ ਜਾਂ ਥੋੜਾ ਮੁਸ਼ਕਿਲ?
ਗੁੱਡ ਕੁਐਸਚਨ। ਆਸਾਨ ਹੁੰਦਾ ਹੈ ਕਿਉਂਕਿ ਸਾਡੇ ਡਰਾਈਵਰਸ ਆ, ਉਹਨਾਂ ਕੋਲ ਸਪੈਸ਼ਲਾਈਜ਼ਡ ਟ੍ਰੇਨਿੰਗ ਹੁੰਦੀ ਆ ਕਿ ਕਿੱਦਾਂ ਅਸੀਂ ਨੈਵੀਗੇਟ ਕਰੀਏ ਰੋਡ ਦੇ ਵਿੱਚੋਂ, ਤੇ ਨਾਲੇ ਨਾਲ ਜਦੋਂ ਅਸੀਂ ਸਾਡਾ ਸਾਇਰਨ ਔਨ ਹੁੰਦਾ, ਅਸੀਂ ਹਾਰਨ ਮਾਰਦੇ ਆ, ਜ਼ਿਆਦਾ ਤੋਂ ਜ਼ਿਆਦਾ ਲੋਕੀ ਸਾਇਲੈਂਟ ਹੋ ਜਾਂਦੇ ਆ। ਸੋ ਜ਼ਿਆਦਾ problem, we don't have that many problems getting anywhere, yeah.
ਸਰੀ ਵਾਲੇ ਸਪੋਰਟ ਕਰਦੇ ਆ ਕਿਉਂਕਿ <laughs> ਇੱਕ ਓਕੇ ਕਿਹਾ ਵੀ ਜਾਂਦਾ ਨਾ, ਕਈ ਵਾਰੀ ਭੀੜ ਹੁੰਦੀ ਹੈ ਤਾਂ ਇੱਕ ਦੂਜੇ ਨੂੰ ਕਈ ਵਾਰੀ ਉਹ ਨਹੀਂ ਕਰਦੇ, ਬਟ ਇੱਥੋਂ ਦੇ ਜਿਹੜੇ ਹਿਸਾਬ ਕਿਤਾਬ ਹੈ, ਚਾਹੇ ਉਹ ਐਮਰਜੈਂਸੀ ਕੋਈ ਗੱਡੀ ਲੰਘ ਰਹੀ ਹੈ, ਚਾਹੇ ਫਾਇਰ ਫਾਈਟਰਸ ਦੀ ਗੱਡੀ ਹੈ, ਤਾਂ ਲੋਕ ਯਕੀਨਨ ਆਪਣੀਆਂ ਸਾਰੀਆਂ ਗੱਡੀਆਂ ਗੁੱਡੀਆਂ ਸਾਈਡ ਤੇ ਕਰ ਲੈਂਦੇ ਨੇ। ਸੋ ਉਹਨੇ ਤੁਹਾਨੂੰ ਸਾਰੇ ਲੋਕ ਸਪੋਰਟ ਕਰਦੇ ਆ?
ਸਪੋਰਟ ਕਰਦੇ ਆ। ਕਦੀ ਕਦੀ ਲੋਕਾਂ ਨੂੰ ਜਿੱਦਾਂ ਘਬਰਾਹਟ ਹੋ ਜਾਂਦੀ ਹੈ ਕਿਉਂਕਿ ਜਦੋਂ ਫਾਇਰ ਟਰੱਕ ਆਉਂਦਾ, ਲਾਊਡ ਸਾਇਰਨਸ, that's normal. ਸੋ ਘਬਰਾਹਟ ਹੋ ਜਾਂਦੀ ਕਦੀ ਕਦੀ, ਪਰ ਜ਼ਿਆਦਾ ਤੋਂ ਜ਼ਿਆਦਾ ਸਾਡੇ drivers, we have very good drivers, so we're easily able to navigate through traffic, yeah.
ਜੀ ਪਾਲ, ਤੁਹਾਡਾ ਜਿਹੜਾ ਸ਼ੈਡਿਊਲ ਹੁੰਦਾ ਉਹ ਕੀ ਹੁੰਦਾ ਹੈ? ਮਤਲਬ ਇਹ 24 ਘੰਟੇ ਕਰਨ ਵਾਲੀ ਨੌਕਰੀ ਹੈ, ਫੁੱਲ ਟਾਈਮ ਜੌਬ ਹੈ, ਜਾਂ ਫਿਰ ਇਹ ਕਹਿ ਲਓ ਕਿ ਇੱਕ ਐਦਾਂ ਦੀ ਜੌਬ ਹੈ ਜਿਹਦਾ ਕੁਇਕਲੀ ਕੁਝ ਪਤਾ ਨਹੀਂ ਹੈ ਕਿ ਕਿਹੜੇ ਵੇਲੇ ਕਾਲ ਆ ਜਾਣੀ, ਐਮਰਜੈਂਸੀ ਆ ਜਾਣੀ ਤੇ ਭੱਜਣਾ ਪੈਣਾ? ਥੋੜੇ ਆਵਰ ਜਾਣਨੇ ਚਾਹਾਂਗੇ।
ਨਹੀਂ, ਸਾਡੇ ਆਵਰਸ ਹੈਗੇ ਸੈੱਟ ਵਾ। ਸੋ ਸਾਡੀ 24 ਘੰਟੇ ਦੀ ਸ਼ਿਫਟ ਹੁੰਦੀ ਆ ਔਨ ਡਿਊਟੀ, 24 ਘੰਟੇ ਦੀ ਛੁੱਟੀ ਹੁੰਦੀ ਆ, ਉਹ ਤੋਂ ਬਾਅਦ ਫਿਰ 24 ਘੰਟੇ ਦੀ ਔਨ ਡਿਊਟੀ ਸ਼ਿਫਟ, ਫਿਰ 5 ਡੇਜ਼ ਆਫ। ਫਿਰ ਇਹ ਜਿਹੜਾ ਸਕੇਜੂਲ ਹੈ, ਇਹ ਰੋਟੇਟ ਹੁੰਦਾ। Yeah, bus that's our working schedule, yeah.
ਠੀਕ ਹੈ। ਵਰਕਿੰਗ ਸ਼ੈਡਿਊਲ ਅਰਜੁਨ, ਤੁਹਾਨੂੰ ਥੋੜਾ ਜਿਹਾ ਲੱਗਦਾ ਨਹੀਂ ਵੀ ਟਾਈਟ, ਇੰਨਾ ਕੁ ਟਾਈਟ ਹੈਗਾ ਜਾਂ ਕੁਝ ਸਮਝ ਨਹੀਂ ਆਉਣੀ ਕਿਹੜੇ ਵੇਲੇ ਕੀ ਹੋ ਜਾਣਾ? ਕਈ ਵਾਰ ਇਦਾਂ ਦੀ ਸਿਚੁਏਸ਼ਨ ਆਈ ਵੀ 24 ਘੰਟੇ ਤੋਂ ਉੱਤੇ ਸਮਾਂ ਵੀ ਲੱਗ ਜਾਂਦਾ ਹੈ ਕਿਸੇ ਵੀ ਐਮਰਜੈਂਸੀ ਨੂੰ ਕਰਨ ਲਈ?
ਜੇ ਜ਼ਿਆਦਾ ਐਮਰਜੈਂਸੀ ਆ ਫਿਰ ਤਾਂ ਹੋ ਜਾਂਦਾ ਆ, ਬਟ ਯੂਜੂਅਲੀ 24 ਘੰਟੇ ਔਨ, 24 ਘੰਟੇ ਆਫ, 24 ਘੰਟੇ ਔਨ, 5 ਦਿਨ off. And I think ਤੁਹਾਡੇ ਪਾਰਟਨਰ ਨੂੰ ਵੀ ਪਤਾ, ਮੇਰੇ ਕੋਲ ਵੀ ਛੋਟਾ ਬੱਚਾ ਹੈ ਘਰ ਐਂਡ ਉਹਨੂੰ ਵੀ, ਮੇਰੇ ਪਾਰਟਨਰ ਨੂੰ ਵੀ ਪਤਾ ਹੈ ਜਦੋਂ ਮੈਂ ਕੰਮ ਤੇ ਹੋਣਾ ਆ, ਉਹ ਕੰਮ ਤੇ ਹੀ ਰਹਿਣਾ ਆ, ਰਾਈਟ? ਸੋ ਉੱਤੇ ਜ਼ਿਆਦਾ ਰਿਸਪੌਂਸਿਬਿਲਿਟੀ ਆ, ਬਟ ਜਦੋਂ ਮੇਰੇ 5 ਦਿਨ ਆਫ ਆ, ਫਿਰ ਠੀਕ ਆ, ਫਿਰ ਮੈਂ ਬੱਚੇ ਨੂੰ ਜ਼ਿਆਦਾ ਟੇਕ ਕੇਅਰ ਕਰ ਸਕਦਾ, ਰਾਈਟ?
ਫੈਮਿਲੀ ਸਪੋਰਟ ਵੀ ਤੁਹਾਨੂੰ ਸਾਰੀ ਮਿਲਦੀ?
ਹਾਂਜੀ, ਫੈਮਿਲੀ ਸਪੋਰਟ ਇਹ ਜੌਬ ਲਈ ਬਹੁਤ ਇੰਪੋਰਟੈਂਟ ਆ। ਜਦੋਂ ਆਪਾਂ ਐਮਰਜੈਂਸੀ ਜਾਂਦੇ ਹੁੰਦੇ ਆ, ਆਪਾਂ ਕੀ very traumatic things, like you see traumatic things, and ਇਹ ਫੈਮਿਲੀ ਦਾ ਸਪੋਰਟ ਚਾਹੀਦਾ ਹੁੰਦਾ, ਫਰੈਂਡਾਂ ਦਾ ਸਪੋਰਟ ਚਾਹੀਦਾ ਆ, ਇਹ ਵੈਰੀ ਇੰਪੋਰਟੈਂਟ ਆ।
ਪੌਲ, ਬੜਾ ਨਾ ਉਹ ਹੁੰਦਾ ਇੱਕ ਵਾਰੀ ਇਹੋ ਜਿਹਾ ਹਾਲਾਤ, ਇੱਕ ਵਾਰੀ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਵੀ I think ਕੋਈ ਐਮਰਜੈਂਸੀ ਕਾਲ ਹੈ। ਤਾਂ ਪੌਲ, ਸਾਨੂੰ ਥੋੜ੍ਹਾ ਸਮਝਾਓਗੇ ਵੀ ਇੱਥੇ ਇੱਕਦਮ ਹਲਚਲ ਹੋਣ ਲੱਗ ਗਈ ਹੈ ਜਦੋਂ ਆਪਾਂ ਇੰਟਰਵਿਊ ਕਰ ਰਹੇ, ਕੀ ਹੋ ਰਿਹਾ?
ਇਹ ਇਹਨਾਂ ਨੂੰ ਇਹ ਕਾਲ ਤੇ ਚੱਲੇ ਆ, ਇਹ ਕਾਲ ਆ ਰਹੀ ਆ, so I think it's a fire call, fire call ਆ ਰਹੀ ਆ, ਯਾ।
ਫਾਇਰ ਕਾਲ ਆ ਗਈ, ਥੋੜ੍ਹਾ ਐਕਸਪਲੇਨ ਕਰ ਦਿਓ ਸਾਰਾ ਤਾਂ ਕਿ ਪਤਾ ਲੱਗ ਜੇ ਲਾਈਵ ਵੀ।
ਯਾ, ਨੋ, ਪਰ ਇਹਨਾਂ ਨੇ ਬਸ ਹੁਣ ਟਰੱਕ 'ਚ ਬਹਿ ਕੇ ਇਹਨਾਂ ਨੂੰ ਲੈਪਟਾਪ ਤੇ ਇਨਫੋਰਮੇਸ਼ਨ ਆ ਜਾਂਦੀ ਹੈ ਕਿ ਕਿੱਥੇ ਜਾਣਾ। ਫਿਰ ਇਹ ਨੈਵੀਗੇਟ ਕਰ ਲੋਗੇ ਜਿੱਥੇ ਜਾਣਾ। ਫਿਰ ਨਾਲ ਹੀ ਨਾਲ ਉਹ ਪੁੱਛੂਗੇ, ਮੋਰ ਡੀਟੇਲ ਪੁੱਛੂਗੇ ਡਿਸਪੈਚਰ ਨੂੰ ਕਿ ਕਿਸ ਟਾਈਪ ਦੀ ਫਾਇਰ ਵਾ, ਕਿੱਥੇ ਚੱਲੇ ਆ। ਫਿਰ ਉਹਦੇ ਹਿਸਾਬ ਨਾਲ ਇਹ ਸਾਡੇ ਜਿਹੜੇ ਮੋਹਰੇ ਬੈਠੇ ਆ, ਸਾਡੇ ਕੈਪਟਨ ਵਾ, ਉਹ ਐਕਸ਼ਨ ਪਲਾਨ ਬਣਾਉਗੇ, ਯਾ।
ਸੋ ਇਹ ਤੁਸੀਂ ਦੇਖ ਸਕਦੇ ਹੋ ਜਿਹਦੀ ਅਸੀਂ ਇੰਟਰਵਿਊ ਕਰਨ ਆਏ ਸੀ ਵੀ ਇਹ ਪ੍ਰੋਸੈਸ ਕਿਵੇਂ ਹੁੰਦਾ ਹੈ। ਇਹ ਇਸ ਟਾਈਮ ਇਹਨਾਂ ਨੂੰ ਇੱਕ ਐਮਰਜੈਂਸੀ ਕਾਲ ਆ ਚੁੱਕੀ ਹੈ ਫਾਇਰ ਫਾਈਟਰਸ ਨੂੰ ਤੇ ਫਾਇਰ ਫਾਈਟਰਸ ਕੁਇਕਲੀ ਭੱਜੇ ਤੇ ਇਹ ਜਿਹੜੀ ਇਹਨਾਂ ਦੀ ਫਾਇਰ ਫਾਈਟਰ ਜਿਹੜੀ ਗੱਡੀ ਹੈ, ਇਹ ਲੈ ਕੇ ਨਿਕਲ ਰਹੇ ਨੇ ਐਮਰਜੈਂਸੀ ਕਾਲ ਦੇ ਉੱਤੇ ਤੇ ਨਾਲ ਦੀ ਨਾਲ ਇਹਨਾਂ ਨੇ ਰਾਬਤਾ ਰੱਖਣਾ ਆਪਣੀ ਪੂਰੀ ਟੀਮ ਦੇ ਨਾਲ ਕਿ ਕਿਹੜੀ ਲੋਕੇਸ਼ਨ ਤੇ ਕਿਵੇਂ ਅੱਗ ਕਿੰਨੀ ਕੁ ਹੈ ਤੇ ਸਾਰਾ ਪਲਾਨ ਗੱਡੀ 'ਚ ਹੀ ਹੋ ਜਾਣਾ ਕਿਉਂਕਿ ਇਹਨਾਂ ਕੋਲ ਲੈਪਟਾਪ, ਹਰ ਚੀਜ਼ ਦੀ ਫੈਸਿਲਿਟੀ ਹੈ। ਸੋ ਇਹ ਐਮਰਜੈਂਸੀ ਫਾਇਰ ਜਿਹੜੀ ਹੈ ਉਹ ਗੱਡੀ ਨਿਕਲ ਚੁੱਕੀ ਹੈ। ਚਾਈਲਡ ਪੋਰਨੋਗ੍ਰਾਫੀ ਦੇ ਮਾਮਲੇ ਪਿਛਲੇ ਕੁਝ ਸਮੇਂ ਤੋਂ ਵਧਦੇ ਜਾ ਰਹੇ ਨੇ। 2023 ਦੇ ਵਿੱਚ ਪੁਲਿਸ ਦੁਆਰਾ ਰਿਪੋਰਟ ਕੀਤੀਆਂ ਚਾਈਲਡ ਪੋਰਨੋਗ੍ਰਾਫੀ ਘਟਨਾਵਾਂ 21,417 ਹੋਈਆਂ। 2022 ਦੇ ਮੁਕਾਬਲੇ ਪ੍ਰਤੀ 1 ਲੱਖ ਕੈਨੇਡੀਅਨਾਂ ਵਿੱਚ ਘਟਨਾਵਾਂ ਦੀ ਦਰ ਦੇ ਵਿੱਚ 52% ਵਾਧਾ ਹੋਇਆ ਹੈ। ਲਗਾਤਾਰ ਤੀਜੇ ਸਾਲ 2023 ਦੇ ਵਿੱਚ 2% ਵੱਧ ਇੱਕ ਜਿਹੜੀ ਹੈ ਇਸ ਤੋਂ ਉੱਪਰ ਜਿਹੜੀ ਹੈ ਰੁਝਾਨ ਹੋਇਆ, ਜੋ 2015 ਦੇ ਵਿੱਚ ਸ਼ੁਰੂ ਹੋਇਆ ਤੇ ਅਪਰਾਧ ਦੀਆਂ ਕੁਝ ਕਿਸਮਾਂ ਦੇ ਵਿੱਚ ਮੁਕਾਬਲੇ ਵੱਡੀਆਂ ਤਬਦੀਲੀਆਂ ਕਾਰਨ ਅਹਿੰਸਕ CSI ਦੇ ਵਿੱਚ ਵਾਧਾ ਹੋਇਆ, ਜਦੋਂ ਕਿ ਹਿੰਸਕ CSI ਅਸਲ ਦੇ ਵਿੱਚ ਬਦਲਿਆ ਨਹੀਂ ਰਿਹਾ। ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਦੇ ਅਨੁਸਾਰ ਪਿਛਲੇ ਸਾਲ ਰਿਪੋਰਟ ਕੀਤੇ ਗਏ ਚਾਈਲਡ ਪੋਰਨੋਗ੍ਰਾਫੀ ਦੇ ਮਾਮਲੇ ਵਿੱਚ ਕੈਨੇਡਾ ਵਿੱਚ 50% ਤੋਂ ਵੱਧ ਵਾਧਾ ਹੋਇਆ ਹੈ। ਕੁਝ ਹੱਦ ਤੱਕ ਵਿਸ਼ੇਸ਼ ਇੰਟਰਨੈਟ ਚਾਈਲਡ ਸ਼ੋਸ਼ਣ ਯੂਨਿਟਾਂ ਦੁਆਰਾ ਪੁਲਿਸ ਨੂੰ ਭੇਜੇ ਜਾਣ ਵਾਲੇ ਵਧੇਰੇ ਕੇਸਾਂ ਦੇ ਕਾਰਨ 2023 ਵਿੱਚ ਪੁਲਿਸ ਦੁਆਰਾ ਰਿਪੋਰਟ ਕੀਤੀਆਂ ਚਾਈਲਡ ਪੋਰਨੋਗ੍ਰਾਫੀ ਦੀਆਂ 21,417 ਘਟਨਾਵਾਂ ਹੋਈਆਂ। 2022 ਦੇ ਮੁਕਾਬਲੇ ਪ੍ਰਤੀ 1 ਲੱਖ ਕੈਨੇਡੀਅਨਾਂ ਵਿੱਚ ਘਟਨਾਵਾਂ ਦੀ ਦਰ ਵਿੱਚ 52% ਵਾਧਾ ਹੋਇਆ। ਪੁਲਿਸ ਦੁਆਰਾ ਦਰਜ ਕੀਤੇ ਗਏ ਅਪਰਾਧਾਂ ਬਾਰੇ ਰਿਪੋਰਟ ਦੇ ਅਨੁਸਾਰ ਇਹ ਵਾਧਾ ਕ੍ਰਾਈਮ ਸਿਵਰਿਟੀ ਇੰਡੈਕਸ ਦੇ ਸਮੁੱਚੇ ਵਾਧੇ ਵਿੱਚ ਸਭ ਤੋਂ ਵੱਡਾ ਯੋਗਦਾਨ ਸੀ, ਜੋ ਪਿਛਲੇ ਸਾਲ 2% ਵਧਿਆ ਸੀ। ਇਹ ਲਗਾਤਾਰ ਤੀਜਾ ਸਾਲ ਸੀ ਜਦੋਂ ਇਹ ਵਾਧਾ ਹੋਇਆ। ਰਿਪੋਰਟ ਕੀਤੇ ਗਏ ਅਪਰਾਧਾਂ ਦੀ ਕੁੱਲ ਦਰ 2023 ਵਿੱਚ ਪ੍ਰਤੀ 1 ਲੱਖ ਕੈਨੇਡੀਅਨਾਂ ਵਿੱਚ 5843 ਘਟਨਾਵਾਂ ਤੱਕ ਵੱਧ ਗਈ, ਜੋ ਕਿ 2022 ਵਿੱਚ 5699 ਸੀ। ਪਿਛਲੇ ਸਾਲ ਪ੍ਰਤੀ 1 ਲੱਖ ਕੈਨੇਡੀਅਨਾਂ ਵਿੱਚ ਬਾਲ ਪੋਰਨੋਗ੍ਰਾਫੀ ਦੀਆਂ 53 ਘਟਨਾਵਾਂ ਦਰਜ ਕੀਤੀਆਂ ਗਈਆਂ ਸਨ। ਬਹੁਤੇ ਕੇਸ 79% ਇੱਕ ਸਾਈਬਰ ਕ੍ਰਾਈਮ ਵਿਭਾਗ ਦੇ ਵਿੱਚ ਸ਼ਾਮਿਲ ਸਨ। ਰਿਪੋਰਟ ਵਿੱਚ ਨੋਟ ਕੀਤਾ ਗਿਆ ਕਿ ਬਾਲ ਪੋਰਨੋਗ੍ਰਾਫੀ ਦੀ ਵਧੀ ਹੋਈ ਰਿਪੋਰਟਿੰਗ ਵਧੇਰੇ ਕੇਸਾਂ ਦੇ ਨਤੀਜਾ ਸੀ। ਮੌਜੂਦਾ ਤੇ ਇਤਿਹਾਸਕ ਵਿਸ਼ੇਸ਼ ਸੂਬਾਈ ਇੰਟਰਨੈਟ ਬਾਲ ਸ਼ੋਸ਼ਣ ਪੁਲਿਸ ਯੂਨਿਟਾਂ ਤੇ ਰਾਸ਼ਟਰੀ ਬਾਲ ਸ਼ੋਸ਼ਣ ਅਪਰਾਧ ਕੇਂਦਰ ਦੁਆਰਾ ਸਥਾਨਕ ਪੁਲਿਸ ਸੇਵਾਵਾਂ ਨੂੰ ਅੱਗੇ ਭੇਜੇ ਜਾ ਰਹੇ ਨੇ। ਰਾਸ਼ਟਰੀ ਹੱਤਿਆ ਦੀ ਦਰ ਹਾਲਾਂਕਿ 2023 ਦੇ ਵਿੱਚ 14% ਘਟ ਗਈ, ਜੋ ਕਿ 2022 ਵਿੱਚ ਪ੍ਰਤੀ 1 ਲੱਖ ਲੋਕਾਂ ਵਿੱਚ 2.27 ਹੱਤਿਆਵਾਂ ਤੋਂ 2023 ਵਿੱਚ 1.94 ਹੋ ਗਈ। ਇਹ ਪਹਿਲਾ ਸਾਲ ਹੈ ਜਦੋਂ ਲਗਾਤਾਰ 4 ਸਾਲਾਨਾ ਵਾਧੇ ਤੋਂ ਬਾਅਦ ਦਰ ਘਟੀ ਤੇ 2019 ਤੋਂ ਪਹਿਲੀ ਵਾਰ ਕਤਲ ਦੀ ਦਰ ਪ੍ਰਤੀ 1 ਲੱਖ ਤੋਂ 2 ਲੋਕਾਂ ਤੋਂ ਘੱਟ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਇਹ ਦਰਅਸਲ ਖਬਰ ਸਾਡੇ ਸ਼ਹਿਰ ਦੇ ਵਿੱਚ ਇੱਕ ਐਤਵਾਰ ਦੀ ਰਾਤ ਤੇ ਸੋਮਵਾਰ ਦੀ ਸਵੇਰ ਪੁਲਿਸ ਦੇ ਕਹਿਣ ਮੁਤਾਬਕ ਇੱਕ ਕੋਈ ਮਿਸਚੀਫ ਕੀਤੀ ਗਈ ਕਿਸੇ ਨੇ, ਤੇ ਉਹ ਸੀ ਕਿ ਇੱਕ ਮੰਦਿਰ ਆ ਇੱਥੇ ਐਡਮਿੰਟਨ ਸ਼ਹਿਰ ਵਿੱਚ, ਜਿਹੜਾ ਪਹਿਲਾਂ ਇੱਕ ਕੀ ਕਹਿੰਦੇ ਆ ਬੈਂਕੁਏਟ ਹਾਲ ਹੋਇਆ ਕਰਦਾ ਸੀਗਾ, ਔਰ ਇੱਥੇ ਕਾਫੀ ਰੈਨੋਵੇਸ਼ਨ ਚੱਲ ਰਹੀਆਂ ਨੇ। ਇੱਥੇ ਬਿਨ ਬਾਹਰ ਪਏ ਹੋਏ ਨੇ, ਜਿਹੜੀ ਭੰਨ ਤੋੜ ਅੰਦਰ ਕੀਤੀ ਜਾ ਰਹੀ ਆ। ਤੇ ਸਮਹਾਓ ਉਹ ਕਹਿੰਦੇ ਜੀ ਵੀ ਉਸ ਰਾਤ ਨੂੰ ਜਿਹੜਾ ਇੱਥੇ ਕੰਧ ਤੇ ਕੋਈ ਸ਼ਬਦਾਵਲੀ ਲਿਖ ਗਿਆ, ਔਰ ਉਹ ਸ਼ਬਦਾਵਲੀ ਪੁਲਿਸ ਨੇ ਜਿਹੜੀ ਜਦੋਂ ਇਹਨਾਂ ਨੇ ਰਿਪੋਰਟ ਕੀਤੀ ਆ ਪੁਲਿਸ ਨੂੰ, ਪੁਲਿਸ ਇੱਥੇ ਆਉਂਦੀ ਆ ਔਰ ਉਹ ਲਿਖ ਕੇ ਜਿਹੜੀ ਖਬਰ ਆ ਜੀ ਉਹ ਦੇ ਦਿੱਤੀ ਜਾਂਦੀ ਆ। ਦੂਸਰੇ ਦਿਨ ਅਖਬਾਰਾਂ ਦੇ ਵਿੱਚ ਇੱਥੇ ਉਹ ਖਬਰ ਛਪਦੀ ਆ ਜਿਹੜੀ ਵੀ ਆਹ ਗੱਲ ਹੋ ਗਈ ਆ। ਪਰ ਉਹਦੇ ਤੋਂ ਪਹਿਲਾਂ ਹਿੰਦੁਸਤਾਨ ਦੀਆਂ ਸਾਰੀਆਂ ਅਖਬਾਰਾਂ ਦੇ ਵਿੱਚ ਉਹ ਖਬਰ ਜਿਹੜੀ ਹੈ ਜੀ ਇੱਥੇ ਛਪ ਜਾਂਦੀ ਆ। ਪਰ ਕੱਲ੍ਹ ਜਦੋਂ ਸਾਨੂੰ ਉਸ ਗੱਲ ਦਾ ਪਤਾ ਲੱਗਾ, ਇੱਥੇ ਅਸੀਂ ਪਹੁੰਚੇ ਆ ਤੇ ਬੜੀ ਹੈਰਾਨੀ ਹੋਈ ਕਿ ਉਹ ਜਿਹੜੀ ਕੰਧ ਜਿਹਦੇ ਤੇ ਉਹ ਕਹਿੰਦੇ ਲਿਖਿਆ ਹੋਇਆ ਸੀਗਾ, ਉਹ ਸਾਰੇ ਦਾ ਸਾਰਾ ਉਹਦੇ ਤੇ ਪੇਂਟ ਕਰ ਦਿੱਤਾ ਗਿਆ। ਉਹ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਭਾਈ ਇਹ ਤੁਸੀਂ ਇੰਨੀ ਛੇਤੀ ਕਿਉਂ ਮਿਟਾ ਤਾ, ਉਹ ਕਹਿੰਦੇ ਜੀ ਅਸੀਂ ਨਹੀਂ ਚਾਹੁੰਦੇ ਕਿ ਇੱਥੇ ਇਹ ਰਵੇ ਜਿਹੜਾ ਉਹ ਲਿਖਿਆ ਹੋਇਆ ਸੀਗਾ। ਸੋ ਹੁਣ ਇਹ ਬੜੀ ਇੱਕ ਗੁੰਝਲਦਾਰ ਜਿਹੀ ਕਹਾਣੀ ਬਣ ਗਈ ਆ। ਪੁਲਿਸ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਆ। ਜਦੋਂ ਕਿ ਜਿਹੜਾ ਇੱਥੇ ਕੱਲ੍ਹ ਜਿਹੜੇ ਸਿੱਖਸ ਫॉर ਜਸਟਿਸ ਵਾਲੇ ਵਿਅਕਤੀਆਂ ਨੇ ਇਹ ਗੱਲ ਕਹੀ ਆ ਵੀ ਇੱਥੇ ਸ਼ਹਿਰ ਦੇ ਵਿੱਚ ਕਦੇ ਵੀ ਕਿਸੇ ਭਾਈਚਾਰੇ ਦਾ ਆਪਸ ਵਿੱਚ ਕੋਈ ਰੌਲਾ ਨਹੀਂ ਰਿਹਾ, ਕਿਸੇ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਹੈ ਔਰ ਗਾਂਹ ਨੂੰ ਵੀ ਨਹੀਂ ਹੋਣੀ ਚਾਹੀਦੀ। ਔਰ ਇਹੀ ਆਸ ਕੀਤੀ ਜਾਂਦੀ ਆ ਕਿ ਇਹ ਜਿਹੜਾ ਭਾਈਚਾਰਾ ਉਹ ਆਪਸ ਵਿੱਚ ਉਸੇ ਤਰ੍ਹਾਂ ਹੀ ਬਣਿਆ ਰਹੇ। ਜਿਹੜੇ ਰਾਜਨੀਤਿਕ ਪੱਖ ਤੋਂ ਜਿਹੜੀਆਂ ਗੱਲਾਂ ਬਾਤਾਂ, ਗਤੀਵਿਧੀਆਂ, ਚਾਹੇ ਉਹ ਭਾਰਤ 'ਚ ਹੋ ਰਹੀਆਂ ਚਾਹੇ ਇੱਥੇ ਹੋ ਰਹੀਆਂ, ਉਹ ਵੱਖਰੀ ਗੱਲ ਆ, ਪਰ ਜਿਹੜਾ ਭਾਈਚਾਰਕ ਸਾਂਝ ਆ ਉਹ ਨਹੀਂ ਵਿਗੜਨੀ ਚਾਹੀਦੀ। ਤੇ ਨਾ ਹੀ ਪਿਛਲੇ 50 ਸਾਲਾਂ 'ਚ ਮੈਂ ਤਾਂ ਵੇਖਿਆ ਨਹੀਂ ਜੀ ਇੱਥੇ ਕਦੇ ਕੋਈ ਗੱਲ ਇਦਾਂ ਦੀ ਹੋਈ ਹੋਵੇ ਔਰ ਆਸ ਕਰਦੇ ਹਾਂ ਕਿ ਗਾਂਹ ਨਹੀਂ ਹੋਏਗਾ। ਔਰ ਪੁਲਿਸ ਇਸ ਗੱਲ ਦੀ ਇਸ ਵੇਲੇ ਛਾਣਬੀਣ ਕਰਨ ਲੱਗੀ ਹੋਈ ਆ। ਜਿਉਂ ਹੀ ਹੋਰ ਗੱਲਬਾਤ ਆਏਗੀ, ਉਹ ਲੈ ਕੇ ਤੁਹਾਡੇ ਨਾਲ ਸਾਂਝ ਪਾਵਾਂਗੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।